ਛੱਲੀਆਂ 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 ਵੀਰਾ ਮੈਨੂੰ ਲੈ ਚੱਲ ਵੇ, ਮੇਰੀਆਂ ਕੱਤਣ ਸਹੇਲੀਆਂ ਕੱਲੀਆਂ। ਵੀਰਾ ਮੈਨੂੰ ਲੈ ਚੱਲ ਵੇ, ਪੇਕੇ ਕੱਤਣ ਸਹੇਲੀਆਂ ਕੱਲੀਆਂ। ਚਾਵੇ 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 ਵੀਰਾ ਮੈਨੂੰ ਲੈ ਚੱਲ ਵੇ, ਮੈਂ ਪੇਕਿਆਂ ਬਤਾਵਾਂ ਸਾਵੇ। ਵੀਰਾ ਮੈਨੂੰ ਲੈ ਚੱਲ ਵੇ, ਮੈਂ ਪੇਕਿਆਂ ਬਤਾਵਾਂ ਸਾਵੇ। ਛਾਵੇਂ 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 ਭੈਣੇ ਤੇਰੀ ਭਾਬੀ ਨੇ, ਨੀ ਭੈਣੇ ਤੇਰੀ ਭਾਬੀ ਨੇ, ਨੀ ਉਹਨੇ ਸਹੁਰੀਂ ਬਤਾਏ ਸਾਵੇ। ਭੈਣੇ ਤੇਰੀ ਭਾਬੀ ਨੇ ਸਹੁਰੀਂ ਬਤਾਏ ਸਾਵੇ। ਛੱਲੀਆਂ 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 ਵੀਰਾ ਮੈਨੂੰ ਲੈ ਚੱਲ ਵੇ, ਪੇਕੇ ਕੱਤਣ ਸਹੇਲੀਆਂ ਕੱਲੀਆਂ। ਵੀਰਾ ਮੈਨੂੰ ਲੈ ਚੱਲ ਵੇ, ਪੇਕੇ ਕੱਤਣ ਸਹੇਲੀਆਂ ਕੱਲੀਆਂ। ਸਾਵੇ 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 ਭੈਣੇ ਤੇਰੀ ਸੱਸ ਡਾਢੀ, ਮੇਰੀ ਪੇਸ਼ ਕੋਈ ਨਾ ਜਾਵੇ। ਭੈਣੇ ਤੇਰੀ ਸੱਸ ਡਾਢੀ, ਮੇਰੀ ਪੇਸ਼ ਕੋਈ ਨਾ ਜਾਵੇ। ਥਾਵੇਂ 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 ਸੱਸ ਦਾ ਬਹਾਨਾ ਵੀਰ ਨਾ ਸਾਨੂੰ ਭਾਬੀ ਨਾ ਦੇਖ ਸਖਾਵੇ। ਸੱਸ ਦਾ ਬਹਾਨਾ ਵੀਰ ਨਾ ਸਾਨੂੰ ਭਾਬੀ ਨਾ ਦੇਖ ਸਖਾਵੇ। ਤਾਵੇ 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 ਭੈਣੇ ਤੈਨੂੰ ਕਿੱਕਣ ਖੜਾਂ, ਤੇਰੀ ਚਾਲ ਚੱਲੀ ਨਾ ਜਾਵੇ। ਭੈਣੇ ਤੈਨੂੰ ਕਿੱਕਣ ਖੜਾਂ, ਤੇਰੀ ਚਾਲ ਚੱਲੀ ਨਾ ਜਾਵੇ। ਥਾਪੇ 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 ਵੀਰਾ ਸਾਨੂੰ ਲੈ ਚੱਲ ਵੇ, ਸਾਡੀ ਚਾਲ ਚੱਲਣਗੇ ਮਾਪੇ। ਵੀਰਾ ਸਾਨੂੰ ਲੈ ਚੱਲ ਵੇ, ਸਾਡੀ ਚਾਲ ਚੱਲਣਗੇ ਮਾਪੇ। ਛੱਲੀਆਂ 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 ਵੀਰਾ ਮੈਨੂੰ ਲੈ ਚੱਲ ਵੇ, ਮੇਰੀਆਂ ਕੱਤਣ ਸਹੇਲੀਆਂ ਕੱਲੀਆਂ। ਵੀਰਾ ਮੈਨੂੰ ਲੈ ਚੱਲ ਵੇ, ਮੇਰੀਆਂ ਕੱਤਣ ਸਹੇਲੀਆਂ ਕੱਲੀਆਂ।